ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ, ਗੁੱਡ ਮਾਰਨਿੰਗ। ਤੇ ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਰੂਹੀ, ਅੱਜ ਬਾਰਿਸ਼ ਹੋ ਰਹੀ ਸੀ, ਰੂਹੀ ਨੇ ਵੀ ਛੁੱਟੀ ਕਰ ਲਈ ਤੇ ਰੂਹੀ ਅਜੇ ਸ਼ਦੈਣ ਬਣੀ ਹੋਈ ਆ, ਹੁਣੇ ਹੀ ਉੱਠੀ ਆ। ਤੇ ਅੱਜ ਅਸੀਂ ਬਣਾ ਰਹੇ ਹਾਂ ਜੀ ਆਲੂ ਵਾਲੇ। ਨਵ ਆ ਜੀ, ਨਵ ਨੂੰ ਅੱਜ ਛੁੱਟੀ ਹੈਗੀ ਹੈ ਤੇ ਨਵ ਵੀ ਅੱਜ ਰਹਿ ਗਈ, ਅੱਜ ਪਿੰਡ ਨਹੀਂ ਗਈ ਕਿਉਂਕਿ ਬਾਰਿਸ਼ ਹੋ ਰਹੀ ਸੀ। ਤੇ ਇਹ ਸਾਡੀ ਰੂਹੀ ਹੈ ਤੇ ਅਸੀਂ ਘਰ ਦਾ ਸਾਰਾ ਕੰਮ ਕਰ ਲਿਆ ਹੋਇਆ ਵਾ। ਤੇ ਇਹ ਸਾਡੇ ਬਾਬਾ ਜੀ ਹੈਗੇ ਨੇ। ਧੁੱਪ ਨਿਕਲ ਗਈ ਹੈ ਥੋੜ੍ਹੀ ਥੋੜ੍ਹੀ ਤੇ ਬੱਦਲ ਵੀ ਗਏ, ਬਾਰਿਸ਼ ਬਹੁਤ ਹੋ ਰਹੀ ਹੈ ਕੱਲ੍ਹ ਦੀ। ਆ ਜੀ ਭੈਣ ਜੀ, ਇਹ ਬਿਮਾਰ ਆ ਥੋੜ੍ਹੇ, ਇਹਨਾਂ ਨੂੰ ਬੁਖਾਰ ਹੈ। ਇਹ ਮਾਸੀ ਨੇ ਤੇ ਮਾਸੀ ਸੁਨੇਹਾ ਦੇਣ ਆਏ ਕਿ ਰਾਤੀਂ ਚਿਕਨ ਖਾਇਓ, ਕਿਉਂਕਿ ਸਾਡੇ ਘਰ ਤੇ ਬਣਦਾ ਨਹੀਂ, ਅਸੀਂ ਖਾਂਦੇ ਨਹੀਂ ਚਿਕਨ। ਤੇ ਇਨਵਾਈਟ ਕਰਨ ਆਏ, ਚਿਕਨ ਖਾਓ ਆ ਕੇ। ਤੇ ਅਸੀਂ ਕਿਹਾ ਸ਼ਹੀਦਾਂ ਸਾਹਿਬ ਜਾਣਾ ਹੈ, ਸੌਰੀ। ਮਾਸੀ ਕੀ ਕਰਦੇ ਆਏ?
ਬਸ ਹੁਣੇ ਇਹਨਾਂ ਨੂੰ ਰੋਟੀ ਰੂਟੀ ਖਵਾ।
ਤੇ ਤੁਸੀਂ ਵਾਲਾਂ ਨੂੰ ਮਹਿੰਦੀ ਮੁੰਦੀ ਲਾ ਲਓ ਕਿਤੇ। ਇਹ ਸਟਾਈਲ ਬਣਾਇਆ ਅੱਧੇ ਚਿੱਟੇ ਕੱਢ ਕੇ।
ਅੱਧੇ ਚਿੱਟੇ ਕਾਲੇ।
ਹੈਂ?
ਇੰਦਰਾ ਗਾਂਧੀ ਵਾਂਗੂ।
ਆਲੂ ਵਾਲੇ ਪਰੌਂਠੇ ਬਣਾਉਣ ਲੱਗੇ, ਆ ਜਾਓ, ਖਾ ਕੇ ਜਾਇਓ।
ਖਾਧੇ ਤੁਹਾਡੇ ਸਾਹਮਣੇ।
ਤੁਹਾਡੇ ਸਾਹਮਣੇ, ਮੇਰੇ ਸਾਹਮਣੇ ਤੇ ਨਹੀਂ ਖਾਧੀ ਤੁਸੀਂ, ਗਲਤ ਗੱਲ ਹੈ। ਮੈਂ ਤੇ ਆਈ ਨਹੀਂ।
ਨਹੀਂ ਬਸ। ਆਈ ਮੈਂ ਕਿਹਾ ਲੈ।
ਆ ਪੈਸੇ ਇਕੱਠੇ ਕਰਨ ਜਾਂਦੀ ਮਾਸੀ ਘਰ ਰੋਜ਼ ਹੀ। ਇਹ ਮੈਡਮ ਸਿਰ ਵਗਾ ਰਹੀ ਹੈ ਕਿਉਂਕਿ ਸਿਰ ਆਪਣੇ ਆਪ ਵਗਦਾ ਨਹੀਂ ਹੈ ਤੇ ਉਹਨੂੰ ਕਹਿ ਰਹੀ ਹੈ ਆਪਣੇ ਸਮਝ ਕੇ ਵਾਹਿਓ, ਤੇ ਉਹ ਆਪਣੇ ਸਮਝ ਕੇ ਤੇ ਇੰਨੇ ਵਾਲ ਲਾਹੁੰਦੀ ਆਪਣੇ, ਤੇ ਸੋਚੋ ਇਹਦੇ ਕਿੰਨੇ ਲਾਹੂਗੀ।
ਮੇਰੇ ਵਾਲ ਬੜੇ ਲੱਥਦੇ।
ਤੇ ਉਹ ਮੈਡਮ ਕਹਿੰਦੀ ਮੈਂ ਨਹਾਉਣ ਲੱਗੀ, ਅਜੇ ਤੱਕ ਨਹਾਤੀ ਨਹੀਂ ਜੇ, ਨਾ ਨਹਾਂਦੀ ਜੇ, ਆਹ ਤੇ ਨਹਾਂਦੀ ਨਹੀਂ ਨਾ। ਦੂਣੀ ਦਾ ਪਹਾੜਾ ਸੁਣਾ।
ਚਲੋ ਠੀਕ ਆ।
ਦੂਣੀ ਦਾ ਪਹਾੜਾ?
ਹਾਂ, ਸੁਣਾ।
ਬਸ ਰਹਿਣ ਦੇ।
ਨਹੀਂ, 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 ਦੂਣੀ ਦਾ ਪਹਾੜਾ ਵੀ ਨਹੀਂ ਆਂਦਾ ਯਾਰ, ਤੂੰ ਸੁਣਾ ਨਾ। ਨਹੀਂ, ਨਹੀਂ, ਦੂਣੀ ਦਾ, ਇੱਕ ਦੂਣੀ ਦੂਣੀ, ਕੁੱਤਾ ਲੈ ਗਿਆ ਪੂਣੀ। ਤਿੰਨ ਦੂਣੀ।
ਇੱਕ ਦੂਣੀ ਦੂਣੀ,
ਦੋ ਦੂਣੀ ਚਾਰ, ਤਿੰਨ ਦੂਣੀ, ਤਿੰਨ ਦੂਣੀ ਛੇ, ਕਹਿੰਦੀ ਚਾਰ ਦੂਣੀ।
ਸੌਰੀ, ਸੌਰੀ, ਗਲਤ ਹੋ ਗਿਆ।
ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, 10, ਛੇ ਦੂਣੀ 12,
ਪੰਜ ਦੂਣੀ ਸੱਤ ਦੂਣੀ
14, ਅੱਠ ਦੂਣੀ 16, ਨੌ ਦਿਨਾਂ ਨੂੰ 18, 10 ਦਿਨਾਂ ਨੂੰ 20।
ਚਲੋ ਬਸ।
ਇਹਨੂੰ ਆਂਦਾ ਨਹੀਂ ਜੇ, ਵੇਖ ਲਓ। ਕਿੰਨੀਆਂ ਕਲਾਸਾਂ ਪੜ੍ਹੀ ਤੂੰ, ਦੱਸ?
ਮੈਂ ਗਾਇਸ ਪੰਜ ਕਲਾਸਾਂ ਪੜ੍ਹੀ ਸੀ।
ਤੇ ਪੰਜਵੀਂ, ਇਹ ਤੇ ਚੰਗੇ ਮੇਰੇ ਡੈਡੀ ਜਿਹੜੇ ਸਾਈਨ ਵੀ ਕਰ ਲੈਂਦੇ ਅੰਗਰੇਜ਼ੀ 'ਚ ਹੈ।
ਇੰਗਲਿਸ਼ ਚ ਕਰ ਲੈਂਦੀ।
ਉਹ ਦੋ ਕਲਾਸਾਂ ਪਾਸ ਹੈ।
ਸਾਰਾ ਕੁਝ ਇੰਗਲਿਸ਼ ਸਭ ਜੋ ਮਰਜ਼ੀ ਕਰਵਾ ਲਓ।
ਸਾਈਨ ਕਰ ਲੈਂਦੀ।
ਇੰਗਲਿਸ਼ ਵਿੱਚ ਜੋ ਮਰਜ਼ੀ ਆ ਨਹੀਂ ਆਂਦਾ, 70, 71, 72, 73, ਇਹ ਨਹੀਂ ਆਂਦਾ।
ਪੜ੍ਹੇ ਪਰ
71, 72, 73, 71, 72, 73 ਨਹੀਂ ਆਂਦਾ, ਫੇਰ ਕੀ ਆਂਦਾ?
ਇੰਗਲਿਸ਼ ਜੋ ਮਰਜ਼ੀ ਬੋਲ ਲਓ।
ਅੱਛਾ, ਤੂੰ ਅੰਗਰੇਜ਼ੀ ਪੜ੍ਹੀ ਆ? ਨਹੀਂ ਭਰਾ, ਅਸੀਂ ਸਰਕਾਰੀ ਸਕੂਲ ਪੜ੍ਹੇ, ਫਿਰ ਵੀ ਥੋੜ੍ਹੀ ਬਹੁਤ ਅੰਗਰੇਜ਼ੀ ਮਾਰ ਲਈ ਦੀ ਹੈ।
ਨਾ, ਨਾ, ਇੰਗਲਿਸ਼ ਜੋ ਮਰਜ਼ੀ ਪੁੱਛ ਲਓ, ਆ ਨਹੀਂ ਆਂਦਾ 71, 72, 76।
ਨਹੀਂ ਗਾਇਜ਼, ਆਉਂਦੀ ਮੈਨੂੰ ਸਾਰੀ ਇਹ ਗਿਣਤੀ ਆਂਦੀ ਹੈ, 1 2 ਵੀ ਆਂਦਾ ਵਾ ਤੇ 1 2 ਵੀ ਆਂਦਾ।
ਹੁੰਦੀ ਹੈ ਗਿਣਤੀ।
ਹੈਂ?
ਅੱਧੀ ਹੁੰਦੀ, ਅੱਧੀ ਨਹੀਂ ਹੁੰਦੀ।
ਹੁਣ ਮੈਨੂੰ ਰੂਹੀ ਦੇ ਸਮ ਉਦੋਂ ਨਹੀਂ ਕਰਾਂਦੇ ਨਾ, ਉਸ ਟਾਈਮ ਤੇ ਕਰਾਂਦੇ ਸੀ, ਸਮ ਕਰਾਂਦੇ ਸੀ ਨਾ, ਇੱਕ ਦੂਣੀ ਦੂਣੀ, ਤੇ ਉਹ ਕਹੂਗੀ 2, 2 1 ਦਾ 2। ਉਹ ਫਿਰ ਮੈਂ ਹੁਣ ਥੋੜ੍ਹਾ ਥੋੜ੍ਹਾ ਸਿੱਖ ਗਈ ਆ ਉਹਦੇ ਕੋਲੋਂ।
2 3 ਦਾ 6।
ਅਸੀਂ ਆਲੂ ਬੋਇਲਡ ਕਰਕੇ ਰੱਖ ਲਏ ਆ, ਕੁੱਕਰ ਵੀ ਸਾਫ਼ ਕਰਕੇ ਰੱਖਤਾ, ਕਿਚਨ ਸਾਫ਼ ਕਰ ਲਈ ਹੋਈ ਹੈ। ਤੇ ਇਹ ਦੇਖ ਸਕਦੇ ਹੋ ਤੁਸੀਂ। ਆਓ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਇਹ ਸਾਡੇ ਆਲੂ ਅਸੀਂ ਉਬਾਲ ਲਏ ਸੀ ਤੇ ਇਹ ਸਾਡੇ ਇੱਧਰ ਕਰ, ਇਹ ਸਾਡਾ ਅਦਰਕ ਆ, ਇਹ ਹੈਗਾ ਧਨੀਆ, ਪਿਆਜ਼ ਤੇ ਹਰੀ ਮਿਰਚ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਹੁਣ ਮਿਕਸ ਕਰਾਂਗੇ ਇਹਨੂੰ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਨਾਰਦਾਨਾ। ਦਰਦਰਾ ਹੋਇਆ ਧਨੀਆ ਕੁੱਟਿਆ ਹੋਇਆ। ਤੇ ਜ਼ੀਰਾ ਪਾਊਡਰ, ਜ਼ੀਰਾ ਪਾਊਡਰ ਨਹੀਂ, ਸੌਰੀ, ਸਾਬਤ ਜ਼ੀਰਾ ਹੈ, ਸੌਰੀ, ਮਿਸਟੇਕ ਹੋ ਗਈ। ਤੇ ਇਹਦੇ ਵਿੱਚ ਪਾਵਾਂਗੇ ਅਸੀਂ ਨਮਕ ਸਵਾਦ ਅਨੁਸਾਰ।
ਰੂਹੀ ਲੈ ਕੇ ਨਹੀਂ ਆਈ?
ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ। ਅਸੀਂ ਪਾਵਾਂਗੇ ਗਰਮ ਮਸਾਲਾ ਇਹਦੇ ਵਿੱਚ ਥੋੜ੍ਹਾ ਜਿਹਾ, ਜ਼ਿਆਦਾ ਨਹੀਂ, ਥੋੜ੍ਹਾ ਬਿਲਕੁਲ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ ਪੂਰਾ ਇਸ ਤਰੀਕੇ ਨਾਲ। ਬਣਾ ਰਹੇ ਅਸੀਂ ਚਿੜੀਆਂ ਵਾਸਤੇ, ਗੈਸ ਤੇ ਔਨ ਨਹੀਂ ਕੀਤਾ। ਇਹ ਪਹਿਲਾ ਫੁਲਕਾ ਚਿੜੀਆਂ ਵਾਸਤੇ ਅਸੀਂ ਸਵੇਰੇ ਹੀ ਪਾ ਦਿੰਦੇ, ਜਦੋਂ ਰੂਹੀ ਮਤਲਬ ਜਾਂਦੀ ਹੈ ਸਕੂਲੇ ਤੇ ਉਹ ਚੀਂ ਚੀਂ ਕਰਨ ਡਈਆਂ ਉੱਪਰ, ਤੇ ਉਹਨਾਂ ਦਾ ਪਹਿਲਾ ਫੁਲਕਾ ਬਣਾ ਕੇ ਅਸੀਂ ਉਹਨਾਂ ਨੂੰ ਪਹਿਲਾਂ ਉੱਪਰ ਪਾ ਕੇ ਆਵਾਂਗੇ। ਹੁਣ ਅਸੀਂ ਬਣਾਵਾਂਗੇ ਜੀ ਆਲੂ ਵਾਲਾ ਪਰੌਂਠਾ। ਤੁਸੀਂ ਇਹ ਦੇਖ ਸਕਦੇ ਹੋ, ਅਸੀਂ ਲੈ ਲਿਆ ਪੇੜਾ। ਬੰਦ ਕਰ। ਤੇ ਇਹਦੇ ਵਿੱਚ ਪਾਵਾਂਗੇ ਅਸੀਂ ਆਲੂ। ਤੇ ਸਟਫਿੰਗ ਦੀ ਕੰਜੂਸੀ ਨਹੀਂ ਕਰਦੀ ਹੁੰਦੀ ਮੈਂ, ਆਲੂ ਭਰ ਭਰ ਕੇ ਪਾਉਂਦੀ ਹਾਂ। ਤੇ ਅਸੀਂ ਇਹਨੂੰ ਪੈਕ ਕਰ ਦੇਵਾਂਗੇ ਪਰੌਂਠੇ ਨੂੰ ਤੇ ਇਸ ਤਰੀਕੇ ਨਾਲ। ਤੇ ਹੁਣ ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਲਾਂਗੇ। ਆਲੂ ਜ਼ਿਆਦਾ ਪੈ ਗਏ ਨਾ, ਚਲੋ ਕੋਈ ਨਹੀਂ। ਬਣਾ ਦੇ। ਇਹ ਦੇਖੋ ਜੀ, ਅਸੀਂ ਪਰੌਂਠੇ ਨੂੰ ਵੇਲ ਲਾਂਗੇ। ਆਲੂ ਥੋੜ੍ਹਾ ਜ਼ਿਆਦਾ ਹੀ ਪਾ ਲਏ ਅਸੀਂ, ਪਰ ਫਿਰ ਵੀ ਨਹੀਂ ਟੁੱਟਦਾ ਨਹੀਂ, ਟੈਨਸ਼ਨ ਨਾ ਲਓ। ਪਰੌਂਠਾ ਥੋੜ੍ਹਾ ਤਗੜਾ ਹੀ ਹੁੰਦਾ ਮੇਰਾ।
ਅੰਮ੍ਰਿਤਸਰ ਵਾਲਾ।
ਪਰੌਂਠਾ ਅਸੀਂ ਤਵੇ ਤੇ ਪਾਤਾ ਹੋਇਆ ਵਾ ਤੇ ਇਸ ਤਰੀਕੇ ਨਾਲ ਬਣਾਉਣਾ ਆ ਤੇ ਤੁਹਾਨੂੰ ਫੁੱਲ ਪਰੌਂਠਾ ਬਣਾ ਕੇ
ਹੁਣ ਤੁਸੀਂ ਦੂਜਾ ਪਰੌਂਠਾ ਲੈਣ ਲੱਗੇ ਆ।
ਪਰ ਅਸੀਂ ਥੋੜੇ ਹੁਣ ਆਲੂ ਘੱਟ ਪਾਵਾਂਗੇ ਉਹਦੇ 'ਚ।
ਆਟਾ ਪੇੜਾ ਭਾਰਾ ਲਓ।
ਬਸ ਇਹ ਸਟਫਿੰਗ ਥੋੜੀ ਜ਼ਿਆਦਾ ਪੈ ਗਈ ਸੀ ਤੇ ਵਾਈਟ ਵਾਈਟ ਉੱਪਰ ਹੋ ਗਿਆ ਵਾ, ਆਲੂ ਜ਼ਿਆਦਾ ਪਾ ਲਏ ਸੀ ਅਸੀਂ। ਤੇ ਇਸ ਤਰੀਕੇ ਨਾਲ ਸਾਡਾ ਪਰੌਂਠਾ ਬਣ ਕੇ ਰੈਡੀ ਹੋ ਗਿਆ ਵਾ ਤੇ ਆਜੋ ਤੁਸੀਂ ਵੀ ਖਾ ਲਓ ਜੀ। ਪਰੌਂਠਾ ਸਾਡਾ ਦੂਸਰਾ ਪਰੌਂਠਾ ਹੈ, ਪਹਿਲਾਂ ਤੇ ਸਾਡਾ ਥੋੜਾ ਜਿਹਾ ਹੋ ਗਿਆ ਸੀ। ਇਹ ਦੇਖੋ ਦੂਸਰਾ ਪਰੌਂਠਾ ਕਿੰਨਾ ਵਧੀਆ ਬਣਿਆ। ਇਸ ਤਰੀਕੇ ਨਾਲ ਤੁਸੀਂ ਪਰੌਂਠੇ ਬਣਾਉਣੇ ਆ। ਤੇ ਤੁਹਾਨੂੰ ਮੇਰੀ ਰੈਸਪੀ ਅੱਛੀ ਲੱਗੇ ਤੇ ਇਹਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਮੈਂ ਸਿੰਗਲ ਵੀਡੀਓ ਵੀ ਪਾਉਂਦੀ ਹਾਂ, ਉਹ ਵੀ ਚੈੱਕ ਕਰਿਆ ਕਰੋ। ਤੇ ਇਹ ਤੇ ਅਸੀਂ ਫੁੱਲ ਵਲੌਗ ਬਣਾ ਰਹੇ ਹਾਂ।
ਰੂਹੀ ਖਾਓ, ਕੈਸਾ ਲੱਗਿਆ ਰੂਹੀ?
ਕਹਿੰਦੀ
ਹੂੰ
ਨਹੀਂ, ਮੈਂ ਤੇਰੇ ਵਾਸਤੇ ਲੈ ਕੇ
ਇੱਕ ਵਾਰ ਥੋੜਾ ਟੇਸਟ ਕਰਕੇ ਦੇਖੋ ਬੱਚਾ।
ਕਹਿੰਦੀ ਮਾਸੀ, ਕਹਿੰਦੀ ਰੂਹੀ ਕੈਸਾ ਲੱਗਾ ਪਰੌਂਠਾ? ਕਹਿੰਦੀ ਇਹ ਤਾਂ ਮੈਂ ਖਾਧਾ ਵੀ ਨਹੀਂ।
ਵੀਡੀਓ ਦੇਖਦਾ ਰਹਿਣ ਦੇ।
ਹਾਂਜੀ, ਦੱਸੋ।
ਟੇਸਟੀ ਹੈ।
ਟੇਸਟੀ ਆ? ਹੱਥ ਨਾਲ ਦੱਸੋ, ਟੇਸਟੀ ਆ?
ਮੈਂ ਤਾਂ
ਪਰੌਂਠਾ ਦੇਣ ਚੱਲੀ ਆ ਤੇ ਮੈਂ ਪੁੱਛਦੀ ਹਾਂ ਕਿੱਦਾਂ ਦਾ ਬਣਿਆ ਆ। ਤੇ ਆਲੋ ਨਵ ਜੀ, ਤੁਸੀਂ ਪਰੌਂਠਾ ਖਾਓ ਤੇ ਟੇਸਟ ਕਰਕੇ ਦੱਸੋ ਕਿਵੇਂ ਦਾ ਬਣਿਆ ਹੈ। ਤੇ ਇਹ ਦੇਸੀ ਘਿਓ ਆ। ਤੇ ਹਲੋ ਮੈਮ, ਮੈਂ ਤੁਹਾਨੂੰ ਲਗਾ ਕੇ ਦਿੰਦੀ ਹਾਂ।
ਮੈਂ ਮੈਨੂੰ ਇਦਾਂ ਵੇਖਦਾ।
ਇਦਾਂ ਹੀ ਵੇਖਣਾ ਹੈ? ਨਹੀਂ, ਤੁਸੀਂ ਘਿਓ ਲਾ ਕੇ ਟੈਸਟ ਕਰਕੇ ਚੈੱਕ ਕਰਕੇ ਦੱਸੋ ਪਲੀਜ਼। ਮੈਂ ਟਿਪ ਲੈ ਕੇ ਜਾਣੀ ਹੈ ਇਹਦੇ ਕੋਲੋਂ। ਮੈਂ ਇਹਨਾਂ ਨੂੰ ਪਰੌਂਠੇ ਖਵਾਉਂਦੀ ਹਾਂ, ਮੇਰੀ ਵੀ ਸੇਵਾ ਕਰਨੀ ਚਾਹੀਦੀ ਹੈ। ਰੂਹੀ, ਤੇਰਾ ਪਰੌਂਠਾ ਥੱਲੇ।
ਸਵਾਦ, ਬਹੁਤ ਸਵਾਦ।
ਬਹੁਤ ਸਵਾਦ ਜੀ, ਤੁਸੀਂ ਵੀ ਬਣਾ ਕੇ ਦੇਖਿਓ ਇੱਦਾਂ।
ਮਤਲਬ ਸਵਾਦ ਹੈ।
ਪਰੌਂਠਾ ਖਾ ਰਹੇ ਨੇ, ਫੇਸ ਤਾਂ ਚੱਕੋ, ਆ ਕਰੋ।
ਗਾਇਸ, ਤੁਸੀਂ ਵੀ ਖਾ ਲਓ।
ਹਾਂ, ਖਾਓ ਜੀ, ਖਾਓ, ਆ ਕਰੋ, ਆ ਖਾਓ।
ਆ ਕਰੋ।
ਚਲੋ, ਇਹ ਦੇਖੋ ਕਿੱਦਾਂ ਦਾ ਮੈਡਮ ਪਰੌਂਠਾ। ਇਹ ਸ਼ੇਜ਼ਵਾਨ ਸੌਸ ਲੈ ਰਹੀ, ਇਹਨੂੰ ਬਹੁਤ ਪਸੰਦ ਆ ਖਾਣੀ ਨਾਲ। ਤੇ ਕਿਵੇਂ ਦਾ ਲੱਗਾ ਤੁਹਾਨੂੰ ਮੇਰਾ ਪਰੌਂਠਾ?
ਜੀ ਜੀ, ਬਹੁਤ ਟੇਸਟੀ।
ਕਿੰਨੇ 100 ਚ ਕਿੰਨੇ ਪਰਸੈਂਟ ਮਿਲਣਗੇ ਮੈਨੂੰ?
100 ਮਿਲੀਅਨ।
80।
80? ਬਹੁਤ ਵਧੀਆ ਕਹਿ ਕੇ 80। ਤੁਸੀਂ ਕਿੰਨੇ ਦੋਗੇ ਨਵ ਜੀ?
100 ਚ 100।
ਤੁਸੀਂ?
100 to
million.
Million? ਓ ਮਾਈ ਗॉड, ਮੇਰੀ ਕੁੜੀ ਨੇ ਮਿਲੀਅਨ ਦੇਤੇ ਮੈਨੂੰ। ਤੇ ਇਹ ਵੇਖੋ, ਪਲੇਟਾਂ ਖਾਲੀ ਕਰਤੀਆਂ ਤੇ ਨਵ ਦੀ ਡਿਊਟੀ, ਇਹ ਮਾਂਜੇਗੀ ਭਾਂਡੇ ਤੇ ਬਾਅਦ ਮੈਨੂੰ ਖਵਾਏਗੀ ਪਰਾਂਠੇ। ਦੇਖੋ ਜੀ, ਮੈਂ ਕੱਚੇ ਪਰੌਂਠੇ ਬਣਾ ਲਿਆ, ਘਿਓ ਨਹੀਂ ਲਾਇਆ ਤੇ ਤਵਾ ਸਾਡਾ ਲੱਗਿਆ ਹੋਇਆ ਵਾ ਤੇ ਦਹੀਂ ਆ ਤੇ ਨਵ ਮੈਨੂੰ ਗਰਮ ਗਰਮ ਬਣਾ ਕੇ ਖਿਲਾਏਗੀ ਤੇ ਨਾਲ ਦੇਗੀ ਚਾਹ। ਹੁਣ ਮੈਂ ਇਹਨਾਂ ਨੂੰ ਸਾਰਿਆਂ ਨੂੰ ਖਵਾਤੇ, ਹੁਣ ਇਹ ਮੈਨੂੰ ਖਵਾਉਣਗੇ। ਓਕੇ ਨਵ, ਤੇ ਹੁਣ ਤੁਸੀਂ ਮੇਰੇ ਲਈ ਲੈ ਕੇ ਆਓ ਜੀ। ਪਰੌਂਠਾ ਖਾ ਰਹੀ ਹੈ ਤੇ ਬਹੁਤ ਟੇਸਟੀ ਬਣਾਏ ਆ ਮੈਂ ਪਰੌਂਠੇ, ਤੇ ਤੁਸੀਂ ਵੀ ਆ ਜਾਓ ਤੇ ਖਾ ਲਓ। ਮਜ਼ਾ ਆ ਗਿਆ। ਨਵ ਨੇ ਮੈਨੂੰ, ਮੈਂ ਕੱਚੇ ਬਣਾਤੇ ਸੀ, ਨਵ ਨੇ ਮੈਨੂੰ ਗਰਮ ਗਰਮ ਬਣਾ ਕੇ ਦਿੱਤੇ ਆ ਪਰੌਂਠੇ, ਤਵੇ ਤੇ ਫਿਰ ਸੇਕ ਕੇ ਦਿੱਤੇ ਆ। ਤੇ ਤੁਸੀਂ ਵੀ ਇਦਾਂ ਟਰਾਈ ਕਰ ਸਕਦੇ ਹੋ ਕਿ ਕੱਚੇ ਬਣਾ ਕੇ ਰੱਖ ਲਓ, ਸਭ ਨੂੰ ਖਵਾ ਕੇ ਤੇ ਦੂਸਰੇ ਪਰਸਨ ਨੂੰ ਕਹੋ ਹੁਣ ਮੈਨੂੰ ਖਿਲਾਓ, ਤੇ ਬਹੁਤ ਮਜ਼ਾ ਆਉਂਦਾ ਹੈ।
ਆ ਵੇਖ।
ਲੱਗੇ ਤੁਸੀਂ ਆਪ ਬਣਾਏ ਨਾ, ਤੁਸੀਂ ਇਹ ਦੱਸੋ।
ਮੈਨੂੰ ਤਾਂ ਬਹੁਤ ਸਵਾਦ ਲੱਗਿਆ। ਮੈਨੂੰ ਅੱਜ ਪਹਿਲੀ ਵਾਰ ਪਰੌਂਠਾ ਸਵਾਦ ਲੱਗਾ ਆਪਣੇ ਹੱਥ ਦਾ।
ਤੇ ਨੰਬਰ ਕਿੰਨੇ ਚਾਹੀਦੇ? ਤੁਸੀਂ ਆਪਣੇ ਨੰਬਰ ਆਪ ਨੂੰ ਕਿੰਨੇ ਦੇਣਾ ਚਾਹੁੰਦੇ?
ਮੈਂ ਆਪਣੇ ਆਪ ਨੂੰ 100 ਚ 100 ਹੀ ਦਊਂਗੀ। ਸਵੇਰ ਦਾ ਕੰਮ ਕਰਨ ਦੀ ਸਾਰਾ ਕਰਦਾ ਪਤਾ ਇਹ ਸੁੱਤੇ ਦੇ ਹੈ, ਸਫਾਈਆਂ ਮੈਂ ਕੀਤੀਆਂ, ਆਲੂ ਵਾਲੇ ਪਰੌਂਠੇ ਦਾ ਸਮਾਨ ਮੈਂ ਕੀਤਾ, ਸਿਰਫ ਖਾਣ ਨੂੰ ਬੈਠੇ ਆ, ਕੋਈ ਇਹਨਾਂ ਨੇ ਕੰਮ ਨਹੀਂ ਕੀਤਾ।
नहीं, मैं दूंगी। नहीं नहीं, मैं 10 100 ਤੇ ਜੇ ਪ੍ਰਾਹੁਣੇ ਆਏ ਹੁੰਦੇ ਤੇ ਘਰ ਬੰਦਾ ਕੰਮ ਆਪ ਥੋੜਾ ਹੁੰਦਾ ਕਰਦਾ ਆਪ।
ਪ੍ਰਾਹੁਣੇ ਇੱਕ ਦਿਨ ਦੇ ਹੁੰਦੇ।
ਕੰਮ ਆਪ ਹੀ ਕਰਨਾ ਪੈਂਦਾ ਪ੍ਰਾਹੁਣੇ ਜਿਹਦੇ ਕਰਦੇ।
ਕੋਈ ਵੀ ਕੰਮ ਕਰਨਾ ਪੈਂਦਾ।
ਪ੍ਰਾਹੁਣੇ ਨੇ ਰੋਜ਼ ਆਉਣਾ ਤੁਹਾਡੇ ਘਰ, ਸਾਲ ਪਿੱਛੋਂ ਕਿਤੇ ਗੇੜਾ ਮਾਰਨਾ ਹੁੰਦਾ।
ਨਾ ਗੇੜਾ ਮਾਰਨਾ ਤੇ ਪ੍ਰਾਹੁਣੇ 2 ਦਿਨ ਦੇ ਹੁੰਦੇ ਤੇ 100 ਦਿਨ ਦੇ ਨਹੀਂ ਹੁੰਦੇ।
ਚਲੋ ਠੀਕ ਹੈ ਗਾਇਸ, ਅੱਗੋਂ ਤੋਂ ਨਹੀਂ ਅਸੀਂ ਤੁਹਾਡੇ ਘਰ ਆਇਆ ਕਰਨਾ। Okay, bye.
ਬਣਾਈ ਜਾਂਦੀ ਹੈ ਤੇ ਚਾਹ ਉੱਥੇ ਸਾੜ ਤੇ ਲੱਗੀ ਸੀ ਗੈਸ।
ਚਾਹ ਮੰਮੀ ਗਲਾਸ ਕੱਪ ਨਹੀਂ ਹੈਗਾ।
ਤੇ ਚਾਹ ਲੈ ਕੇ ਨਹੀਂ ਆਂਦੀ। ਕਿਉਂ, ਕੱਪ ਕਿਉਂ ਨਹੀਂ ਹੈਗਾ?
ਉਹ ਧੋਣ ਵਾਲੇ ਭਾਂਡੇ ਸਾਰੇ।
ਤੇ ਜੂਠੇ ਕੱਪ 'ਚ ਦੇਣਾ ਮੈਨੂੰ? ਗਲਾਸ 'ਚ ਦੇ ਦੇ ਚਾਹ, ਮੈਂ ਨਹੀਂ ਜੂਠੇ ਕੱਪ 'ਚ ਪੀਣੀ। ਜੀ ਆ ਭਾਂਡੇ ਤੇ ਰੋਟੀ ਰੂਟੀ ਖਾ ਲਈ ਸੀ ਤੇ ਇਹਦੀ ਡਿਊਟੀ ਸੀ ਕਿ ਭਾਂਡੇ ਸਾਫ਼ ਕਰਨੇ। ਤੇ ਨਵ ਜੀ, ਇੱਧਰ ਵੇਖੋ, ਸਮਾਈਲ ਕਰੋ। ਭਾਂਡੇ ਮਾਂਜਦੇ। ਅਸੀਂ ਨਹਾ ਧੋ ਲਿਆ, ਰੋਟੀ ਪਾਣੀ, ਚਾਹ ਪਾਣੀ ਸਭ ਕੁਝ ਕਰ ਲਿਆ, ਸਾਰੇ ਕੰਮ ਕਰ ਲਿਆ ਤੇ ਅਸੀਂ ਇੱਥੇ ਹੀ ਵਲੌਗ ਬੰਦ ਕਰਦੇ ਆ। ਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਾ? ਤੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗੇ ਤੇ ਸਾਨੂੰ ਲਾਈਕ, ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ ਤੇ ਫੁੱਲ ਵਾਚ ਵੀਡੀਓ ਕਰਨਾ। Bye bye.